ਆ ਜੱਗ 'ਚ ਪਾਣੀ ਰੱਖਿਆ ਕੋਲੇ, ਵੇਖੋ ਕੀ ਹਾਲਾਤ।
ਆ ਵਿਚਾਰਾ ਟੂਟੀ ਦਾ ਪਾਣੀ ਪੀਂਦਾ ਬਾਈ, ਇੱਥੇ ਟੂਟੀ ਹੈ, ਇੱਥੇ ਜਾਵੇ ਪੀ।
ਆਹ ਪਾਣੀ ਪੀਣਾ? ਆਹ ਪੀਣ ਵਾਲਾ ਪਾਣੀ ਆ? ਵੇਖ ਬਾਈ, ਪੀਣ ਵਾਲਾ ਪਾਣੀ। ਆਹ ਹਾਲਾਤ ਵੇਖ ਲਓ ਜੀ, ਜਿਹੜੇ ਜੇ ਪਾਣੀ ਬਾਪੂ ਪੀਂਦਾ, ਆਹ ਹਾਲਾਤ ਆ, ਤੁਸੀਂ ਵੇਖ ਲਓ। ਇਨਸਾਨ ਇਹੋ ਜਿਹਾ ਪਾਣੀ ਪੀਂਦੇ ਆ? ਹੁਣ ਤਾਂ ਜਾਨਵਰ ਵੀ ਨਹੀਂ ਇਹੋ ਜਿਹਾ ਪਾਣੀ ਪੀਂਦੇ, ਜਿਹੋ ਜਿਹਾ ਪਾਣੀ ਆਹ ਬਜ਼ੁਰਗ ਦੇ ਸਿਰਹਾਣੇ ਰੱਖਿਆ। ਇਨਸਾਨੀਅਤ ਬਿਲਕੁਲ ਹੀ ਮਰੀ ਪਈ ਆ। ਬਾਪੂ, ਸਤਿ ਸ੍ਰੀ ਅਕਾਲ। ਹਰਬੰਸ ਸਿੰਘ ਜੀ, ਠੀਕ ਹੋ?
ਠੀਕ ਆ।
ਕੀ ਹਾਲ ਚਾਲ ਆ? ਕੁਲਦੀਪ ਆਇਆ ਸੀ ਨਾ ਕੱਲ ਤੈਨੂੰ ਤੇਰੇ ਕੋਲੇ?
ਕੁਲਦੀਪ ਆ।
ਪੁਲਿਸ ਦਾ ਆਇਆ ਸੀ, ਪੁਲਿਸ ਦਾ।
ਹਾਂ।
ਉਹਨੇ ਦੱਸਿਆ ਸੀ।
ਹਾਂ।
ਕਿਵੇਂ ਆ, ਕੀ ਗੱਲ ਹੋ ਗਈ?
ਨਹੀਂ, ਆਪਣੇ ਉਹ ਕੰਮ ਖਰਾਬ ਹੀ।
ਹੈਂ?
ਕੰਮ ਖਰਾਬ ਹੀ ਆ।
ਕੀ ਗੱਲ ਹੋ ਗਈ?
ਨਹੀਂ, ਗੱਲ ਕੀ।
ਕੰਮ ਖਰਾਬ ਹੀ ਆ?
ਹਾਂ, ਖਰਾਬ, ਖਰਾਬ।
ਰੋਟੀ ਪਾਣੀ?
ਰੋਟੀ ਪਾਣੀ ਆ, ਪੇ
ਓ ਦੇ ਜਾਂਦੇ ਆ?
ਇਹ ਪਾਸੇ ਦੇ।
ਮੁਸ਼ਕ ਬਹੁਤ ਆਈ ਜਾਂਦਾ, ਨਹਾਤੇ ਨੂੰ ਕਿੰਨੇ ਦਿਨ ਹੋ ਗਏ?
ਨਹਾਤੇ ਨੂੰ ਬਹੁਤ ਦਿਨ।
ਬਹੁਤ ਦਿਨ ਹੋ ਗਏ?
ਹਾਂ।
ਘਰ ਵਾਲੀ ਦੀ ਡੈਥ ਹੋ ਗਈ ਸੀ?
ਡੈਥ ਹੋ ਗਈ।
ਉਦੋਂ ਬਾਅਦ ਇਕੱਲਾ ਰਹਿ ਗਿਆ ਫਿਰ?
ਇਕੱਲਾ ਰਹਿ।
ਵਾਹਿਗੁਰੂ। ਹੁਣ ਕੋਈ ਹਾਲ ਚਾਲ ਨਹੀਂ ਪੁੱਛਦਾ?
ਨਾ, ਆਹ ਸਹੁਰੀ ਬਾਰ ਹੈ ਨਾ।
ਸਹੁਰੀ ਰਹਿਣਾ?
ਹਾਂ, ਸਹੁਰੀ ਤੇ ਪਰ ਇਹ।
ਕੋਈ ਨਹੀਂ। ਹਰਬੰਸ ਆ ਤੇਰਾ ਨਾਂ?
ਹਾਂ, ਪਤਾ।
ਹਰਬੰਸ ਸਿੰਘ ਹੈ?
ਹਾਂ।
ਵਾਹਿਗੁਰੂ। ਘਰ ਦੇ ਹਾਲਾਤ। ਇੱਥੇ ਰਹਿੰਦਾ ਸੀ ਪਹਿਲਾਂ ਵੀ, ਆਹੀ ਘਰ ਸੀ?
ਨਹੀਂ।
ਇਹ ਵਾੜਾ?
ਹਾਂ, ਵਾੜਾ।
ਅੱਛਾ, ਵਾੜਾ ਇਹ।
ਹਾਂ।
ਅੱਛਾ, ਤੇ ਵਾੜੇ 'ਚ ਕਾਹਤੋਂ ਪਾਤਾ ਤੈਨੂੰ?
ਨਹੀਂ, ਵਾੜੇ ਦੀ ਰਾਖੀ ਕਰ।
ਅੱਛਾ, ਇਹਦੀ ਰਾਖੀ ਰੱਖਦਾ ਤੂੰ?
ਹਾਂ।
ਠੀਕ ਆ। ਚੱਲ, ਤੈਨੂੰ ਅਸੀਂ ਲੈਣ ਆਏ ਆ, ਚੱਲੇਗਾ?
ਚੱਲਾਂਗੇ।
ਚੱਲੇਗਾ?
ਚੱਲਾਂਗੇ।
ਉੱਥੇ ਤੇਰਾ ਇਲਾਜ ਹੋ ਜਾਊਗਾ, ਨਾਲੇ ਰੋਟੀ ਪਾਣੀ ਟਾਈਮ ਨਾਲ ਮਿਲਿਆ ਕਰੂ, ਨਾਲੇ ਦਵਾਈ, ਨਾਲੇ ਕੱਪੜੇ ਧੋਤੇ, ਨਾਲੇ ਟਾਈਮ ਨਾਲ ਨਵਾਇਆ ਕਰਾਂਗੇ ਤੈਨੂੰ, ਨਾਲੇ ਜਿਹੜੀ ਦਵਾਈ ਦੀ ਲੋੜ ਆ ਤੈਨੂੰ ਦਵਾਈ ਮਿਲੂਗੀ। ਠੀਕ ਆ ਹਰਬੰਸ ਸਿੰਘ?
ਹਾਂ, ਠੀਕ ਹੈ।
ਠੀਕ ਹੈ ਨਾ?
ਠੀਕ ਹੈ।
ਰੋਟੀ ਹੁਣ ਟਾਈਮ ਨਾਲ ਮਿਲ ਜਾਂਦੀ ਆ?
ਰੋਟੀ
ਹੈਂ?
ਟਾਈਮ ਨਾਲ
ਮਿਲ ਜਾਂਦੀ ਆ?
ਨਹੀਂ, ਮਿਲਦੀ, ਮਿਲਦੀ।
ਨਹੀਂ ਮਿਲਦੀ?
ਹੁਣ ਬਿਮਾਰ ਹੋ ਗਿਆ ਤੂੰ?
ਆਪਾਂ।
ਕੀ ਗੱਲ ਹੋ ਗਈ? ਕੀ ਹੋ ਗਿਆ?
ਨਹੀਂ।
ਨਹੀਂ, ਕੀ ਬਿਮਾਰੀ, ਕੀ ਗੱਲ ਹੋ ਗਈ?
ਲੱਤਾਂ ਤੁਰਿਆ।
ਤੁਰਿਆ ਨਹੀਂ ਜਾਂਦਾ ਲੱਤਾਂ ਤੋਂ? ਤੁਰਿਆ ਨਹੀਂ ਜਾਂਦਾ?
ਨਹੀਂ।
ਫਿਰੋਜ਼ਪੁਰ ਕੀ ਰਿਸ਼ਤੇਦਾਰੀ, ਉੱਥੋਂ ਆਉਂਦੇ ਆ ਤੇਰੇ ਰਿਸ਼ਤੇਦਾਰ, ਉਹਨਾਂ ਨਾਲ ਮੇਰੀ ਗੱਲ ਹੋਈ ਸੀ।
ਆਹੋ।
ਕੌਣ ਆ ਉੱਥੇ?
ਉਹ ਆਪਣੇ ਕੋਈ
ਕੌਣ ਆ? ਕੌਣ ਆ ਉੱਥੇ?
ਸਹੀ ਹੈ।
ਹਾਂ।
ਮੇਰੀ ਸਾਲੀ ਕੁੜੀ।
ਤੇਰੀ ਸਾਲੀ ਦੀ ਕੁੜੀ?
ਸਾਲੀ।
ਸਾਲੇ ਦੀ ਕੁੜੀ।
ਹਾਂ।
ਠੀਕ ਆ। ਵੈਸੇ ਤੇਰਾ ਪਿੰਡ ਕਿਹੜਾ ਸੀ?
ਪਿੰਡ ਝਾਂਗਾ, ਝਾਂਗਾ ਪਿੰਡ।
ਝਾਂਗਾ?
ਝਾਂਗਾ।
ਕਿੱਥੇ ਕਾ ਇਹ?
ਮਰੋੜ।
ਮਰੂੜ?
ਮਰੋੜ।
ਮਲੋਟ?
ਮਰੋੜ।
ਮਲੋਟ ਕੋਲੇ ਆ?
ਮਰੋੜ।
ਵਾਹਿਗੁਰੂ। ਵੇਖ ਲਓ ਜੀ ਹਰਬੰਸ ਸਿੰਘ ਦੇ ਹਾਲਾਤ। ਹਰਬੰਸ ਸਿੰਘ ਦੀ ਘਰ ਵਾਲੀ ਦੀ ਡੈਥ ਹੋ ਗਈ। ਇਹ ਦੱਸਦਾ ਵੀ ਇੱਥੇ ਸਹੁਰੀ ਰਹਿਣਾ ਤੇ ਘਰ ਦੇ ਹਾਲਾਤ ਆ ਦੇਖੋ ਕੀ ਬਣੇ ਪਏ ਆ ਵਿਚਾਰੇ ਦੇ। ਭੁੱਖਾ ਤਿਹਾਇਆ ਇੱਥੇ ਬੈਠਾ ਰਹਿੰਦਾ ਵਿਚਾਰਾ। ਵਾਹਿਗੁਰੂ। ਆਹ ਕਮਰਾ ਹਲ ਦੇਖ ਲਓ ਜੀ। ਕਿਸੇ ਸਮੇਂ ਅੱਗੇ ਜੋ ਪੁੱਤ, ਕਿਸੇ ਸਮੇਂ ਇਹਦੇ ਵਿੱਚ ਵਿਚਾਰ ਹੁੰਦੀ ਸੀ ਚਹਿਲ ਪਹਿਲ ਤੇ ਪਰ ਆਹ ਹਾਲਾਤ ਤੁਸੀਂ ਵੇਖ ਲਓ ਹਰਬੰਸ ਸਿੰਘ ਦੇ ਘਰ ਦੇ। ਹਰਬੰਸ ਸਿੰਘ ਦੀ ਘਰ ਦੀ ਦੀ ਜਦੋਂ ਡੈਥ ਹੋ ਗਈ, ਉਸ ਤੋਂ ਬਾਅਦ ਹਰਬੰਸ ਸਿੰਘ ਨੂੰ ਵੀ ਕਿਸੇ ਨੇ ਨਹੀਂ ਪੁੱਛਿਆ। ਬਾਕੀ ਸਮਾਨ ਘਰ ਦਾ ਕਿਵੇਂ ਖਿੰਡਿਆ ਪਿਆ। ਉਹ ਸੀ ਮੈਨੂੰ ਤਾਂ ਲੱਗਦਾ ਮਾਤਾ ਜੀ ਇਹਨਾਂ ਦੇ ਘਰ ਦੀ, ਬਲਵੀਰ ਕੌਰ। 2017 ਦੇ ਵਿੱਚ ਉਹਨਾਂ ਦੀ ਵੀ ਡੈਥ ਹੋ ਗਈ ਆ। ਵੇਖੋ, ਹਾਂ ਵਾਹਿਗੁਰੂ। ਕੀ ਭਾਈ ਦੱਸੋ ਹਾਲ ਇਨਸਾਨ ਦੀ ਜ਼ਿੰਦਗੀ। ਬਸ ਜੇ ਤਾਂ ਇਨਸਾਨ ਕੋਲੇ ਕੋਈ ਚਾਰ ਪੈਸੇ ਹੈਗੇ ਤਾਂ ਉਹਨੂੰ ਕੋਈ ਪੁੱਛ ਲੈਂਦਾ, ਜੇ ਨਹੀਂ ਤਾਂ ਫਿਰ ਕੋਈ ਨਹੀਂ ਹਾਲ ਪੁੱਛਦਾ। ਹਰਬੰਸ ਸਿੰਘ ਵਰਗੇ ਪਤਾ ਨਹੀਂ ਕਿੰਨੇ ਕੁ ਐਵੇਂ ਦੇ ਘਰਾਂ 'ਚ ਪਏ ਵਿਲਕੀ ਜਾਂਦੇ ਆ ਵਿਚਾਰੇ। ਹਰਬੰਸ ਸਿੰਘ, ਆਹ ਕੌਣ ਸੀ?
ਆ ਮੇਰੇ ਘਰੋਂ ਆ।
ਅੱਛਾ।
ਹਾਂ।
ਇਹ ਤੇਰੇ ਘਰੋਂ ਆ?
ਘਰੋਂ ਆ।
ਬਲਵੀਰ ਕੌਰ।
ਬਲਵੀਰ ਕੌਰ।
ਵਾਹਿਗੁਰੂ।
ਔਰ ਤੇ
2017 ਚ ਛੱਡ ਗਈ ਸਰੀਰ, ਹੈਨਾ? ਉਦੋਂ ਬਾਅਦ ਤੂੰ ਬਿਮਾਰ ਹੋ ਗਿਆ। ਮੁੰਡਾ ਹੈ ਨਹੀਂ ਸੀ ਕੋਈ?
ਨਹੀਂ।
ਜਵਾਕ ਹੈ ਨਹੀਂ ਸੀ?
ਜਵਾਕ ਕੋਈ ਨਹੀਂ।
ਨਹੀਂ?
ਜਵਾਕ ਹੋਏ।
ਵਾਹਿਗੁਰੂ। ਕੋਈ ਨਹੀਂ।
ਹਾਂ।
ਹਰਬੰਸ ਸਿੰਘ ਕਹਿੰਦਾ ਵੀ ਨਹਾਤੇ ਨੂੰ ਵੀ ਪਤਾ ਨਹੀਂ ਕਿੰਨਾ ਟਾਈਮ ਹੋ ਗਿਆ, ਵੀ ਕਿਸੇ ਨੇ ਨਵਾਇਆ ਵੀ ਨਹੀਂ। ਕੋਲ ਖੜਾ ਸਮੈਲ ਇੰਨੀ ਜ਼ਿਆਦਾ ਆਉਂਦੀ ਆ ਵੀ ਕੋਈ ਆਸੇ ਪਾਸੋਂ ਆ ਕੇ ਤਾਂ ਕੋਲੇ ਵੀ ਨਹੀਂ ਖੜ ਸਕਦਾ, ਕਿਉਂਕਿ ਐਵੇਂ ਦੇ ਵਿਚਾਰੇ ਦੇ ਹਾਲਾਤ ਹੋਏ ਪਏ ਆ, ਕੋਈ ਆ ਕੇ ਕੋਲੇ ਖੜਦਾ ਹੀ ਨਹੀਂ। ਗੱਲਬਾਤ ਤਾਂ ਬਹੁਤ ਦੂਰ ਦੀ ਗੱਲ, ਇਹਦੇ ਨਾਲ ਕਰਨੀ, ਕੋਈ ਕੋਲੇ ਵੀ ਨਹੀਂ ਖੜਦਾ ਆ ਕੇ। ਆਹ ਖੰਡਰ ਬਣਿਆ ਘਰ, ਸਾਰੇ ਕਮਰੇ ਦੇ ਵਿੱਚ ਜਾਲੇ ਹੀ ਜਾਲੇ। ਇਹ ਸਾਰਾ ਕੁਝ ਬਿਆਨ ਕਰ ਰਿਹਾ ਵੀ ਇੱਥੇ ਜਦੋਂ ਕੋਈ ਵਸਦਾ ਸੀ ਉਦੋਂ ਤਾਂ ਇਹ ਘਰ ਵਧੀਆ ਸੀ, ਪਰ ਜਦੋਂ ਇਹ ਬਲਵੀਰ ਕੌਰ ਮਾਤਾ ਚੜ੍ਹਾਈ ਕਰ ਗਏ, ਉਸ ਤੋਂ ਬਾਅਦ ਨਾ ਹੀ ਕਿਸੇ ਦੀ ਹਰਬੰਸ ਸਿੰਘ ਨੇ ਬਾਤ ਪੁੱਛੀ, ਨਾ ਹੀ ਇਸ ਘਰ ਵੱਲ ਕਿਸੇ ਦਾ ਧਿਆਨ ਸੀ, ਕਿਉਂਕਿ ਹਰਬੰਸ ਸਿੰਘ ਵੀ ਉਸ ਤੋਂ ਬਾਅਦ ਮੰਜੇ ਤੇ ਪੈ ਗਿਆ। ਹਰਬੰਸ ਸਿੰਘ ਅੱਜ ਵਿਚਾਰਾ ਭੁੱਖ ਦੇ ਨਾਲ ਤੜਫ ਰਿਹਾ, ਭੁੱਖਾ ਹੀ ਵਿਚਾਰਾ, ਅੱਧਾ ਤਾਂ ਭੁੱਖ ਦੇ। ਤੈਨੂੰ ਬਿਮਾਰੀ ਘੱਟ ਆ, ਮੈਨੂੰ ਤਾਂ ਲੱਗਦਾ ਤੈਨੂੰ ਭੁੱਖ ਦੇ ਨਾਲ ਹੀ ਤੇਰਾ ਸਰੀਰ ਇਹੋ ਜਿਹਾ ਹੋਇਆ ਪਿਆ। ਰੋਟੀ ਪਾਣੀ ਟਾਈਮ ਨਾਲ ਮਿਲਿਆ ਨਹੀਂ? ਨਹੀਂ ਮਿਲਿਆ ਹਨਾ? ਕੋਈ ਨਹੀਂ, ਮਹਾਰਾਜ ਕਿਰਪਾ ਕਰੂ, ਠੀਕ ਹੋ ਜਾਣਾ ਤੂੰ।
ਠੀਕ ਆ।
ਚੰਗਾ।
ਠੀਕ।
ਵਾਹਿਗੁਰੂ ਕਿਰਪਾ ਕਰੂਗਾ, ਤੂੰ ਠੀਕ ਹੋ ਜਾਏਗਾ। ਠੀਕ ਆ? ਵਾਹਿਗੁਰੂ ਅੱਗੇ ਅਰਦਾਸ ਕਰਦੇ ਆ ਬਈ ਹਰਬੰਸ ਸਿੰਘ ਨੂੰ ਵਾਹਿਗੁਰੂ ਤੰਦਰੁਸਤੀ ਦੇਵੇ, ਠੀਕ ਕਰੇ ਵਾਹਿਗੁਰੂ। ਠੀਕ ਹੈ ਹਰਬੰਸ ਸਿੰਘ, ਤੂੰ ਸਾਡੇ ਨਾਲ ਜਾਣਾ ਹੁਣ।
ਠੀਕ।
ਤੈਨੂੰ ਨਵੇਂ ਕੱਪੜੇ ਉੱਥੇ ਸਾਰਾ ਕੁਝ ਦੇਵਾਂਗੇ।
ਹਾਂ।
ਠੀਕ ਹੈ?
ਠੀਕ।
ਅਰਦਾਸ ਕਰਿਓ ਜੀ ਹਰਬੰਸ ਸਿੰਘ ਵਾਸਤੇ ਕਿ ਹਰਬੰਸ ਸਿੰਘ ਦੀ ਜਿਹੜੀ ਆਉਣ ਵਾਲੀ ਜ਼ਿੰਦਗੀ ਆ, ਸਾਡੇ ਪਰਿਵਾਰ ਦੇ ਨਾਲ ਉੱਥੇ ਸਾਡੇ ਪਰਿਵਾਰ ਦਾ ਮੈਂਬਰ ਬਣ ਕੇ ਵਧੀਆ ਤਰੀਕੇ ਨਾਲ ਬਤੀਤ ਹੋ ਸਕੇ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।